ਜਿਹੜੇ ਇੱਥੇ ਅੱਗ ਲਾ ਕੇ ਤੇ ਬਾਹਰ ਜਾ ਕੇ ਕੋਈ ਅਮਰੀਕਾ 'ਚ, ਕੋਈ ਕੈਨੇਡਾ, ਇੰਗਲੈਂਡ ਬੈਠੇ ਆ, ਉਹ ਬੰਦੀ ਸਿੰਘਾਂ ਦੇ ਨਾਂ ਤੇ ਪੈਸਿਆਂ ਦੇ ਢੇਰ ਇਕੱਠੇ ਕਰੀ ਜਾਂਦੇ, ਇੱਧਰ ਪਰਿਵਾਰ ਪਾਲੀ ਜਾਂਦੇ ਤੇ ਉੱਧਰ ਆਪ ਮਜ਼ੇ ਲਈ ਜਾਂਦੇ ਆ। ਉਹਨਾਂ ਨੇ ਸਾਡੇ ਨਾਂ ਤੇ ਪੈਸੇ ਬਹੁਤ ਇਕੱਠੇ ਕੀਤੇ ਬੰਦੀ ਸਿੰਘਾਂ ਦੇ ਨਾਂ ਤੇ, ਪਰ ਦਿੱਤਾ ਕਿਸੇ ਨੇ ਬੰਦੀ ਸਿੰਘਾਂ ਨੂੰ ਕੱਖ ਨਹੀਂ। ਸਾਧ ਸੰਗਤ ਜੀ, ਦੱਸਣਾ ਚਾਹੁੰਦਾ ਅੱਜ ਦੇ ਬੰਦੀ ਸਿੰਘ ਕਿਹੜੇ ਨੇ, ਇਹ ਵਿਚਾਰ ਜ਼ਰੂਰ ਸੁਣਿਓ, ਸੱਚ ਬੋਲਣਾ। ਬਹੁਤਿਆਂ ਨੇ ਬੋਲਣਾ ਹੀ, ਬੜੇ ਕਮੈਂਟ ਪਾਉਣੇ, ਬਾਹਰ ਰੋਡੇ ਭੁੱਡੇ ਹੋ ਕੇ ਜਾ ਕੇ ਬੈਠੇ ਆ। ਜੇ ਆਪਣੇ ਮਾਂ ਪਿਓ ਦੇ ਜਾਏ ਹੋ, ਅੱਗ ਲਾਈ ਕੁੱਤਾ ਰੂੜੀ ਤੇ ਬਾਹਰ ਜਾ ਕੇ ਬਹਿ ਗਏ ਹੋ ਕੁਰਸੀਆਂ ਮਲ ਕੇ, ਉੱਥੇ ਮੇਮਾਂ ਦੇ ਬੈੱਡਾਂ ਤੇ ਬਹਿ ਕੇ ਗੱਲਾਂ ਕਰਨੀਆਂ ਸੌਖੀਆਂ। ਜੇ ਮਰਦ ਦੇ ਬੱਚੇ ਹੋ, punjab ਆਓ ਤੇ ਇੱਥੇ ਬਹਿ ਕੇ ਗੁਰਦੀਪ ਸਿੰਘ ਖੈੜੇ ਨਾਲ ਟੇਬਲ ਤੇ ਆਹਮਣੇ ਸਾਹਮਣੇ ਬਹਿ ਕੇ ਗੱਲ ਕਰੋ। ਅੱਜ ਉਹ ਲੋਕ ਪਰ ਮਾਰਦੇ ਨੇ ਜਿਨ੍ਹਾਂ ਲੋਕਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕੀਤਾ, ਦਰਬਾਰ ਸਾਹਿਬ ਤੇ ਕਬਜ਼ਾ ਕੀਤਾ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੀ ਸ਼ਹੀਦੀ ਨੂੰ ਰੋਲਿਆ। ਸਕੇ ਭਰਾ ਨੇ, ਸਕੇ ਭਤੀਜੇ ਨੇ ਦਰਬਾਰ ਸਾਹਿਬ ਖਲੋ ਕੇ ਸਾਰੀ ਸੰਗਤ ਦੇ ਸਾਹਮਣੇ ਝੂਠ ਬੋਲਿਆ। ਸੰਤ ਤੇ ਕਹਿੰਦਾ ਨਿਕਲ ਗਿਆ। ਉਹ ਮਰਦੇ ਗੰਬੜਾ, ਬਾਬਾ ਬੰਦਰ ਸਿੰਘ, ਬਾਬਾ ਬੰਦਾ ਸਿੰਘ ਬਹਾਦਰ ਵਰਗਾ ਯੋਧਾ ਹੈ, ਉਹ ਵੀ ਭੱਜ ਸਕਦਾ ਸੀ ਦਰਬਾਰ ਸਾਹਿਬ? ਇਹਨਾਂ ਆਪ ਹੀ ਕੂੜ ਪ੍ਰਚਾਰ ਕੀਤਾ ਹੈ।
bababakala ਸਾਹਿਬ ਵਿਖੇ ਰੱਖੜ ਪੁੰਨਿਆ ਮੌਕੇ ਅਕਾਲੀ ਦਲ ਦੀ ਕਾਨਫਰੰਸ ਬੋਲਦਿਆਂ ਬੰਦੀ ਸਿੰਘ ਗੁਰਦੀਪ ਸਿੰਘ ਖੈੜਾ ਨੇ ਉਹਨਾਂ ਲੋਕਾਂ ਦੇ ਉੱਤੇ ਨਿਸ਼ਾਨੇ ਸਾਧੇ ਨੇ ਜਿਨ੍ਹਾਂ ਨੇ ਬੰਦੀ ਸਿੰਘਾਂ ਦੇ ਨਾਂ ਦੇ ਉੱਤੇ ਬਹੁਤ ਪੈਸਾ ਖਾਧਾ, ਤੇ ਗੁਰਦੀਪ ਸਿੰਘ ਖੈੜਾ ਨੇ ਸਟੇਜ ਤੋਂ ਬੋਲਦਿਆਂ ਇਹ ਕਿਹਾ ਕਿ ਤੁਸੀਂ ਬਾਹਰ ਬੈਠੇ ਗੱਲਾਂ ਕਰਦੇ ਹੋ, ਮੇਮਾਂ ਦੇ ਬੈੱਡਾਂ ਦੇ ਉੱਤੇ ਪੈ ਕੇ ਇਹ ਗੱਲਾਂ ਨਹੀਂ ਹੋਣੀਆਂ। ਜੇ ਮਰਦ ਦੇ ਬੱਚੇ ਹੋ ਤਾਂ ਗੁਰਦੀਪ ਸਿੰਘ ਖੈੜਾ ਦੇ ਸਾਹਮਣੇ ਆ ਕੇ ਗੱਲ ਕਰੋ। ਕਿਹਨਾਂ ਨੂੰ ਇਹ ਗੱਲ ਕਹੀ ਹੈ ਤੇ ਕੀ ਗੱਲਾਂ ਕਹੀਆਂ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਚੌਂਤੀ ਸਾਲ ਜੇਲ੍ਹ 'ਚ ਹੋ ਗਏ ਆ, ਉਹ ਦਾੜਾ ਪੂਰਾ ਚਿੱਟਾ ਹੋ ਗਿਆ। ਉਹ ਪੱਚੀ ਸਾਲ ਬਾਅਦ ਪਹਿਲੀ ਵਾਰ ਦੋ ਹਜ਼ਾਰ ਸੋਲਾਂ 'ਚ ਛੁੱਟੀ ਆਇਆ ਸੀ। ਤੇ ਮੇਰੀ ਆਵਾਜ਼ ਵੇਖ ਹੀ ਲਓ, ਪਤਾ ਲੱਗੇ ਕਿਤੇ ਇਹ ਨਾ ਹੋਵੇ ਮੇਰੀ ਆਵਾਜ਼ ਨੂੰ ਤੁਹਾਡੀ ਆਵਾਜ਼ ਢਿੱਲੀ ਹੋਵੇ, ਮੈਨੂੰ ਪਤਾ ਨਾ ਲੱਗੇ ਵੀ ਮੈਂ ਫਤਿਹ ਬੁਲਾਈ ਕਿ ਨਹੀਂ ਬੁਲਾਈ। ਗੱਜ ਵੱਜ ਕੇ ਦੋਵੇਂ ਹੱਥ ਜੋੜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਈ ਰਾਜਨੀਤੀ ਦੀਆਂ ਗੱਲਾਂ ਨਹੀਂ ਕਰਨੀਆਂ ਸਾਧ ਸੰਗਤ ਜੀ, ਤੇ ਨਾ ਮੈਂ ਝੂਠ ਬੋਲਣਾ। ਸਰਦਾਰ ਬਲਜੀਤ ਸਿੰਘ ਜੀ ਲਾਲ ਉਸਮਾ ਨੇ ਦੱਸ ਹੀ ਦਿੱਤਾ ਹੈ, ਸਾਡੇ ਸਟੰਟ ਪਏ, ਸਿੰਘਣੀ ਬਿਮਾਰ ਹੋਈ, ਕਿਸੇ ਨੇ ਬਾਂਹ ਨਹੀਂ ਫੜੀ। ਜਿਹੜੇ ਇੱਥੇ ਅੱਗ ਲਾ ਕੇ ਤੇ ਬਾਹਰ ਜਾ ਕੇ ਕੋਈ ਅਮਰੀਕਾ 'ਚ, ਕੋਈ ਕੈਨੇਡਾ, ਇੰਗਲੈਂਡ ਬੈਠੇ ਆ, ਉਹ ਬੰਦੀ ਸਿੰਘਾਂ ਦੇ ਨਾਂ ਤੇ ਪੈਸਿਆਂ ਦੇ ਢੇਰ ਇਕੱਠੇ ਕਰੀ ਜਾਂਦੇ, ਇੱਧਰ ਪਰਿਵਾਰ ਪਾਲੀ ਜਾਂਦੇ ਤੇ ਉੱਧਰ ਆਪ ਮਜ਼ੇ ਲਈ ਜਾਂਦੇ ਆ।
ਉਹਨਾਂ ਨੇ ਸਾਡੇ ਨਾਂ ਤੇ ਪੈਸੇ ਬਹੁਤ ਇਕੱਠੇ ਕੀਤੇ ਬੰਦੀ ਸਿੰਘਾਂ ਦੇ ਨਾਂ ਤੇ, ਪਰ ਦਿੱਤਾ ਕਿਸੇ ਨੇ ਬੰਦੀ ਸਿੰਘਾਂ ਨੂੰ ਕੱਖ ਨਹੀਂ। ਜਦੋਂ ਮੈਂ ਪਹਿਲੀ ਛੁੱਟੀ ਆਇਆ, ਮੇਰੇ ਘਰ ਜਿੱਦਾਂ ਆਪਾਂ ਪੰਜਾਬੀ ਕਹਿ ਦਿੰਦੇ ਭੰਗ ਭੁੱਜਦੀ ਸੀ, ਭੰਗ, ਕੱਚੇ ਕੋਠੇ। ਦੋ ਹਜ਼ਾਰ ਸੋਲਾਂ 'ਚ ਪਹਿਲੀ ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਹਿਲਾਂ ਸਾਨੂੰ ਪੰਜਾਬ ਲਿਆਂਦਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਗ੍ਰਹਿ ਮੰਤਰੀ ਸੀ, ਜਿੱਥੇ ਉਪ ਮੁੱਖ ਮੰਤਰੀ ਸਾਹਿਬ ਹੀ ਸੀ। ਇਹਨਾਂ ਸਾਡੀ ਦੋ ਹਜ਼ਾਰ ਸੋਲਾਂ ਦੇ ਦੋ ਹਜ਼ਾਰ ਪੰਦਰਾਂ 'ਚ ਲਿਆਂਦਾ, ਦੋ ਹਜ਼ਾਰ ਸੋਲਾਂ 'ਚ ਛੁੱਟੀ ਸ਼ੁਰੂ ਕੀਤੀ। ਪੱਚੀ ਸਾਲਾਂ ਬਾਅਦ ਜਦੋਂ ਘਰ ਗਏ, ਦੋ ਹਜ਼ਾਰ ਸਤਾਰਾਂ 'ਚ ਘਰਦਿਆਂ ਆਨੰਦ ਕਾਰਜ ਕੀਤਾ ਸਾਧ ਸੰਗਤ, ਤੇ ਵਿਆਹ ਦਾ ਜਿੱਦਣ ਪਹਿਲਾ ਦਿਨ ਸੀ, ਤੇ ਅਸੀਂ ਕਦੀ ਬੈੱਡ ਤੋਂ ਐ ਸਾਈਡ ਨੂੰ ਹੋਏ, ਕਦੀ ਬੈੱਡ ਤੋਂ ਐ ਸਾਈਡ ਨੂੰ ਹੋਏ, ਜਿੱਧਰ ਨੂੰ ਪਾਸਾ ਮੋੜੀ ਉੱਧਰ ਹੀ ਉੱਤੋਂ ਪਾਣੀ ਵਗੇ, ਐ ਜਿੱਦਾਂ ਪਰਨਾਲਾ ਚੱਲਦਾ ਹੈ। ਜਿਹੜੇ ਪੱਤਰਕਾਰ ਵੀ ਆਏ ਉਹਨਾਂ ਵੀ ਦੱਸਿਆ ਵੀ ਵਾਕਿਆ ਇਹ ਬੰਦੀ ਸਿੰਘ ਦਾ ਘਰ ਆ। ਤੇ ਸਾਧ ਸੰਗਤ ਜੀ ਦੱਸਣਾ ਚਾਹੁੰਦਾ ਅੱਜ ਦੇ ਬੰਦੀ ਸਿੰਘ ਕਿਹੜੇ ਨੇ, ਇਹ ਵਿਚਾਰ ਜ਼ਰੂਰ ਸੁਣਿਓ, ਸੱਚ ਬੋਲਣਾ। ਬਹੁਤਿਆਂ ਨੇ ਬੋਲਣਾ ਹੀ, ਬੜੇ ਕਮੈਂਟ ਪਾਉਣੇ, ਬਾਹਰ ਰੋਡੇ ਭੁੱਡੇ ਹੋ ਕੇ ਜਾ ਕੇ ਬੈਠੇ ਆ, ਬੜੇ ਕਮੈਂਟ ਪਾਉਂਦੇ ਆ। ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ, ਜੇ ਆਪਣੇ ਮਾਂ ਪਿਓ ਦੇ ਜਾਏ ਹੋ, ਅੱਗ ਲਾਈ ਕੁੱਤਾ ਰੂੜੀ ਤੇ ਬਾਹਰ ਜਾ ਕੇ ਬਹਿ ਗਏ ਹੋ ਕੁਰਸੀਆਂ ਮਲ ਕੇ, ਉੱਥੇ ਮੇਮਾਂ ਦੇ ਬੈੱਡਾਂ ਤੇ ਬਹਿ ਕੇ ਗੱਲਾਂ ਕਰਨੀਆਂ ਸੌਖੀਆਂ। ਜੇ ਮਰਦ ਦੇ ਬੱਚੇ ਹੋ ਪੰਜਾਬ ਆਓ ਤੇ ਇੱਥੇ ਬਹਿ ਕੇ ਗੁਰਦੀਪ ਸਿੰਘ ਖੈੜੇ ਨਾਲ ਟੇਬਲ ਤੇ ਆਹਮਣੇ ਸਾਹਮਣੇ ਬਹਿ ਕੇ ਗੱਲ ਕਰੋ।
ਇੱਥੇ ਹੀ ਬਸ ਨਹੀਂ ਹੁੰਦੀ, ਗੁਰਦੀਪ ਸਿੰਘ ਖੈੜਾ ਨੇ ਬੋਲਦਿਆਂ ਨਿਸ਼ਾਨੇ ਉਹਨਾਂ ਦੇ ਉੱਤੇ ਵੀ ਸਾਧੇ ਨੇ ਜਿਨ੍ਹਾਂ ਵੱਲੋਂ ਸਰਬੱਤ ਖਾਲਸਾ ਕਰਕੇ ਸ਼੍ਰੋਮਣੀ ਕਮੇਟੀ ਦੇ ਉੱਤੇ ਕਾਬਜ਼ ਹੋਣ ਦੀ ਕੋਸ਼ਿਸ਼ ਕੀਤੀ ਗਈ। ਇਸ ਦੇ ਵਿੱਚ ਬੋਲਦਿਆਂ ਉਹਨਾਂ ਬਿਨਾਂ ਨਾਂ ਲਏ ਇਹ ਗੱਲਾਂ ਵੀ ਆਖੀਆਂ ਕਿ ਬਹੁਤ ਸਾਰੇ ਲੋਕ ਅਜਿਹੇ ਸੀ ਜਿਨ੍ਹਾਂ ਨੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਸ਼ਹੀਦੀ ਨੂੰ ਵੀ ਰੋਲਣ ਦੀ ਕੋਸ਼ਿਸ਼ ਕੀਤੀ। ਕੀ ਗੱਲ ਆਖੀ ਹੈ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਦੂਜੀ ਗੱਲ ਸਾਧ ਸੰਗਤ ਜੀ, ਟਾਈਮ ਥੋੜ੍ਹਾ, ਪ੍ਰਧਾਨ ਸਾਹਿਬ ਨੇ ਵੀ ਬੋਲਣਾ, ਉਹਨਾਂ ਦੇ ਵਿਚਾਰ ਵੀ ਤੁਸੀਂ ਸੁਣਨੇ। ਮੈਂ ਸ਼ਾਰਟਕਟ ਜਾਊਂਗਾ ਥੋੜ੍ਹਾ ਜਿਹਾ, ਆ ਪੱਤਰਕਾਰਾਂ ਨੇ ਪਹਿਲਾਂ ਹੀ ਇੰਟਰਵਿਊ ਜੀ ਲੈ ਲਈ ਆ, ਉਹ ਤੁਹਾਨੂੰ ਸਾਰਾ ਪਤਾ ਲੱਗ ਹੀ ਜਾਣਾ। ਸਾਹਿਬ ਮੈਂ ਮੇਰੀ ਸੋਚ ਇਹ ਤੁਹਾਨੂੰ ਸੱਚ ਤੋਂ ਸੱਚ ਦੱਸ ਕੇ ਉਜਾਗਰ ਕਰਨਾ ਚਾਹੁੰਦਾ। ਪ੍ਰਧਾਨ ਸਾਹਿਬ ਜੀ ਤੇ ਸਮੂਹ ਸਾਧ ਸੰਗਤ ਜੀ ਬੇਨਤੀ ਹੱਥ ਜੋੜ ਕੇ, ਕੋਈ ਡਰਨ ਦੀ ਲੋੜ ਨਹੀਂ। ਅੱਜ ਉਹ ਲੋਕ ਪਰ ਮਾਰਦੇ ਨੇ ਜਿਨ੍ਹਾਂ ਲੋਕਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕੀਤਾ, ਦਰਬਾਰ ਸਾਹਿਬ ਤੇ ਕਬਜ਼ਾ ਕੀਤਾ, ਇੱਕ ਸਰਬੱਤ ਖਾਲਸਾ ਸੱਦਿਆ, ਉਹ 'ਚ ਆਪਣੇ ਆਪ ਨੂੰ ਜਥੇਦਾਰ ਘੋਸ਼ਿਤ ਕੀਤਾ। ਉਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਸ਼ਹੀਦੀ ਨੂੰ ਰੋਲਿਆ। ਸਕੇ ਭਰਾ ਨੇ, ਸਕੇ ਭਤੀਜੇ ਨੇ ਦਰਬਾਰ ਸਾਹਿਬ ਖਲੋ ਕੇ ਸਾਰੀ ਸੰਗਤ ਦੇ ਸਾਹਮਣੇ ਝੂਠ ਬੋਲਿਆ। ਸੰਤ ਤੇ ਕਹਿੰਦਾ ਨਿਕਲ ਗਿਆ।
ਉਹ ਮਰਦੇ ਗੰਬੜਾ, ਬਾਬਾ ਬੰਦਰ ਸਿੰਘ, ਬਾਬਾ ਬੰਦਾ ਸਿੰਘ ਬਹਾਦਰ ਵਰਗਾ ਯੋਧਾ ਹੈ, ਉਹ ਵੀ ਭੱਜ ਸਕਦਾ ਸੀ ਦਰਬਾਰ ਸਾਹਿਬ? ਇਹਨਾਂ ਆਪ ਹੀ ਕੂੜ ਪ੍ਰਚਾਰ ਕੀਤਾ। ਕਿੰਨੇ ਸਾਲ ਅਸੀਂ ਜ਼ੋਰ ਲਾਉਂਦੇ ਰਹੇ, ਇਹਨਾਂ ਨੇ ਉਹਨਾਂ ਦਾ ਸ਼ਹੀਦੀ ਸਮਾਗਮ ਨਹੀਂ ਹੋਣ ਦਿੱਤਾ ਤੇ ਸ਼ਹੀਦੀ ਆਪਣਾ ਕਰਾਰ ਨਹੀਂ ਦੇਣ ਦਿੱਤਾ। ਇਹਨਾਂ ਸਾਨੂੰ ਬਾਬਾ ਠਾਕੁਰ ਸਿੰਘ ਤੋਂ ਡਰਾ ਦੇਣਾ। ਉਹਨਾਂ ਕਹਿਣਾ ਜੇ ਇਦਾਂ ਕਹੋਗੇ ਤੇ ਆਹ ਗੱਲ ਹੋ ਜੂ। ਉਹਨਾਂ ਬਾਬਾ ਠਾਕੁਰ ਸਿੰਘ ਦੇ ਨਾਲ ਡਰਾ ਦੇਣਾ ਵੀ ਬਾਬਾ ਜੀ ਜੇ ਇਦਾਂ ਕਰਤਾ ਆਪਾਂ ਤੇ ਟਕਸਾਲ ਖਤਮ ਹੋ ਜਾਣੀ। ਸੱਚ ਬੋਲ ਰਿਹਾ, ਧੀਰਜ ਰੱਖਿਓ। ਉਹਨਾਂ ਲੋਕਾਂ ਨੂੰ ਪਤਾ ਨਹੀਂ, ਉਹ ਸੋਚਦੇ ਵੀ ਬੰਦੀ ਸਿੰਘ ਹੁਣੀ ਅਜੇ ਦੁੱਧ ਚੁੰਗਦੇ ਸੀ ਜਦੋਂ ਅੰਦਰ ਚਲ ਗਏ। ਸਭ ਕੁਝ ਕਰਕੇ ਗਏ ਆ ਤੇ ਵਿਖਾਵਾ ਨਹੀਂ ਕੀਤਾ।